18 ਨਵੰਬਰ 2024 ਨੂੰ ਕਿਹੜਾ ਦਿਨ ਆਉਂਦਾ?
ਸੋਮਵਾਰ।
15 ਅਗਸਤ ਨੂੰ ਕਿਹੜਾ ਦਿਨ ਆਉਂਦਾ?
15 ਅਗਸਤ ਨੂੰ ਜੋ ਕਿ ਸ਼ਨੀਵਾਰ।
1 ਜਨਵਰੀ 2025 ਨੂੰ?
ਬੁੱਧਵਾਰ।
ਪੰਜਾਬ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਰਾਹੀਂ ਰੱਬ ਵਸਦਾ। ਕਹਿੰਦੇ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਅੱਜ ਇਹੋ ਜਿਹੀ ਇੱਕ ਬੱਚੀ ਜੋ 9ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਸਿਮਰਨ, ਭਾਟਾ ਖੁਰਦ ਦੀ, ਉਹ ਉਸ ਬੱਚੀ ਤੋਂ ਹੀ ਆਪਾਂ ਪੁੱਛਦੇ ਹਾਂ ਉਸ ਨੂੰ ਕੀ ਕੀ ਆਉਂਦਾ ਹੈ ਔਰ ਉਹ ਗਾਹਾਂ ਕੀ ਬਣਨਾ ਚਾਹੁੰਦੀ ਹੈ ਔਰ ਉਹ ਕੀ ਗਾਹਾਂ ਉਹ ਵੱਡੇ ਹੋ ਕੇ ਕਰਨਾ ਚਾਹੁੰਦੀ ਹੈ। ਬੇਟੇ, ਪਹਿਲਾਂ ਆਪਣਾ ਨਾਮ ਦੱਸਿਓ।
ਸਿਮਰਨਜੀਤ ਕੌਰ ਪਾਬਲਾ।
ਪਾਵਲਾ ਜੀ, ਤੁਸੀਂ ਕੀ ਬਣਨਾ ਚਾਹੁੰਦੇ?
Teacher, math.
Math ਦੇ ਟੀਚਰ। ਮੈਥ ਦੇ ਟੀਚਰ ਦੇ ਲਈ ਉਹ ਕੀ ਕਰਨਾ ਪੈਂਦਾ?
ਪੜ੍ਹਨਾ।
ਤੇ ਤੁਹਾਨੂੰ ਪਹਾੜੇ ਕਿੱਥੇ ਤੱਕ ਆਉਂਦੇ ਆ?
460।
460 ਤੱਕ ਤੁਹਾਨੂੰ ਪਹਾੜੇ ਆਉਂਦੇ ਆ?
ਹਾਂਜੀ।
ਉਸ ਤੋਂ ਇਲਾਵਾ ਕੀ ਆਉਂਦਾ?
Plus minus.
Plus minus.
ਹਾਂਜੀ।
ਤੇ ਜੇ ਆਪਾਂ ਕੋਈ ਡੇਟ ਪੁੱਛੀਏ, ਉਸ ਦਾ ਦਿਨ ਵੀ ਦੱਸ ਦਿੰਦੇ ਆ?
ਹਾਂਜੀ।
ਕਿਸੇ ਵੀ ਸਾਲ ਦਾ ਆਪਾਂ ਤਰੀਕ ਪੁੱਛੀਏ ਤੁਹਾਡੇ ਕੋਲੋਂ, ਉਹ ਤੁਸੀਂ ਦੱਸ ਦਿੰਦੇ?
ਹਾਂਜੀ।
ਤੇ ਹੁਣ ਸਾਨੂੰ ਪਹਾੜਾ ਕਿਹੜਾ ਸੁਣਾਓਗੇ?
ਜਿਹੜਾ ਮਰਜ਼ੀ ਸੁਣ ਲਿਓ।
ਆਪਾਂ ਪਹਿਲਾਂ ਛੋਟੇ ਤੋਂ ਸ਼ੁਰੂ ਕਰੀਏ।
ਜਿੱਥੋਂ ਮਰਜ਼ੀ ਕਰ ਲਓ।
9th ਦਾ ਸੁਣਾਓ ਪਹਿਲਾਂ।
9 ਏਕਮ 9, 9 ਦੂਣੀ 18, 9 ਤਿੰਨ 27, 9 ਚੌਕਾ 36, 9 ਪੰਜ 45, 9 ਛੇ 54, 9 ਸੱਤ 63, 9 ਅੱਠ 72, 9 ਨੌ 81, 9 ਦਸ 90।
ਤੁਸੀਂ ਗੁਣਾ ਦੇ ਜਿਹਦਾ ਕੈਲਕੂਲੇਟਰ ਤੋਂ ਤੇਜ਼ ਉਹ ਆਨਸਰ ਦੇ ਦਿੰਦੇ ਆ?
ਹਾਂਜੀ।
25 ਗੁਣਾ 25?
625।
70 ਗੁਣਾ 35?
2450।
90 ਗੁਣਾ 91?
8190।
ਅੱਛਾ, ਪਹਾੜਾ ਹੋਰ ਸੁਣੀਏ?
ਹਾਂਜੀ।
ਹਾਲਾ ਫੇਰ 401 ਦਾ ਸੁਣਾਓ।
401, 802, 1203, 1604, 2005, 2406, 2807, 3208, 3609, 4010।
460 ਤੱਕ ਪਹਾੜੇ ਆਉਂਦੇ ਆ?
ਹਾਂਜੀ।
460 ਦਾ ਹੀ ਸੁਣਾਓ ਫੇਰ।
460, 920, 1380, 1840 ਤੇ 2300, 2760, ਕਿੰਨੇ ਹੁੰਦੇ ਆ?
27, 3220, 3600, 3640, 4104, 4640, 4600।
Very good. ਰੁਕਦੇ ਕੱਲ੍ਹ ਨਹੀਂ ਹੌਲੀ ਹੌਲੀ ਫੇਰ?
ਉਹ ਭੁਲੇਖਾ 100 ਦਾ ਲੱਗਦਾ ਸੀ।
100 ਦਾ ਭੁਲੇਖਾ ਲੱਗਦਾ ਸੀ। ਆ 309 ਦਾ ਸੁਣਾਓ।
309, 618, 927, 927, 1236, 1545, 1800, ਕਿੰਨੇ, 1854, 2163, 2472, 2781, 3090।
ਇਹ ਤੁਹਾਨੂੰ ਕੌਣ ਪੜ੍ਹਾਉਂਦਾ ਹੁੰਦਾ?
ਸਰਕਾਰੀ ਪ੍ਰਾਇਮਰੀ ਸਕੂਲ 'ਚ ਨਾ ਜਸਵੀਰ ਸਰ ਹੁੰਦੇ ਸੀਗੇ, ਸੇਮ ਕੰਮ ਦਿੰਦੇ ਹੁੰਦੇ ਸੀਗੇ, ਫਿਰ ਉਹ ਤੋਂ ਹੌਲੀ ਹੌਲੀ ਅੱਗੇ ਵੱਧ ਗਏ ਸੀ।
ਕਿਹੜੀ ਕਲਾਸ ਤੋਂ ਪਹਾੜੇ ਸ਼ੁਰੂ ਕਰ ਲਏ?
ਪਹਿਲੀ ਤੋਂ।
ਪਹਿਲੀ ਤੋਂ ਹੁਣ ਕਿਹੜੀ ਕਲਾਸ 'ਚ?
ਨੌਵੀਂ 'ਚ।
ਤੇ 460 ਦੇ ਪਹਾੜੇ ਆ ਗਏ?
ਹਾਂਜੀ।
ਤੇ ਲੋਕਾਂ ਨੂੰ ਤਾਂ 20 ਤੱਕ ਨਹੀਂ ਆਉਂਦੇ।
ਹਾਂਜੀ, ਸਾਰੇ ਕਰਦੇ ਹੁੰਦੇ ਹੁਣ ਤਾਂ ਇੱਥੇ ਤਾਂ ਕਰੀਆਂ ਇੱਥੇ ਤਾਂ ਕਰਾਂ ਦੇ ਇੱਦਾਂ।
ਤੇ ਅਧਿਆਪਕਾਂ ਨੂੰ ਆਉਂਦੇ ਆ?
ਉਹ ਤਾਂ ਆਪ ਕਹਿੰਦੇ ਹੁੰਦੇ ਆ।
ਅੱਛਾ, ਇੱਕ ਇਹ ਦੱਸਿਓ, ਤੁਸੀਂ ਮੈਥ ਦੇ ਟੀਚਰ ਬਣਨਾ, ਤੁਹਾਨੂੰ ਮੈਥ ਕੌਣ ਪੜ੍ਹਾਉਂਦਾ?
ਸ਼੍ਰੀ ਨਰੇਸ਼ ਕੁਮਾਰ ਸਰ।
ਨਰੇਸ਼ ਕੁਮਾਰ ਜੀ। ਤੁਸੀਂ ਕਿਹੜੇ ਟੀਚਰ ਨੂੰ ਜ਼ਿਆਦਾ ਪਿਆਰ ਕਰਦੇ ਆ ਔਰ ਤੁਹਾਨੂੰ ਕਿਹੜਾ ਪਿਆਰ ਕਰਦਾ ਜ਼ਿਆਦਾ?
ਸਾਰੇ ਮੈਨੂੰ।
ਸਾਰਿਆਂ ਨੂੰ?
ਹਾਂਜੀ।
ਤੇ ਮੈਥ ਟੀਚਰ ਹੀ ਬਣਨਾ?
ਹਾਂਜੀ।
ਤੇ ਮੰਮੀ ਡੈਡੀ ਦਾ ਕੀ ਨਾਂ ਆ?
ਬਲਜੀਤ ਸਿੰਘ ਬਾਬਲਾ, ਜਸਵੀਰ ਕੌਰ।
ਜਸਵੀਰ ਕੌਰ ਪਾਵਲਾ ਨਹੀਂ?
ਨਹੀਂ।
ਅੱਛਾ, ਤੇ ਕਿੰਨੇ ਤੁਸੀਂ ਭੈਣ ਭਰਾ ਹੋ?
5।
ਇਹ ਦੋ ਤਾਏ ਦੇ?
ਹਾਂਜੀ।
ਤਾਂ ਪੰਜ ਹੋਏ ਹੈ?
ਹਾਂਜੀ।
ਤੁਸੀਂ ਤਿੰਨ ਭੈਣਾਂ?
ਹਾਂਜੀ।
ਤੇ ਛੋਟੇ ਸਾਰਿਆਂ ਤੋਂ?
ਮੈਂ।
ਅੱਛਾ, ਆਪਾਂ ਹੁਣ ਗੁਣਾ ਦੇ ਕਰੀਏ?
ਹਾਂਜੀ।
ਪਲੱਸ ਦੇ ਵੀ ਤੇ ਗੁਣਾ ਦੇ ਵੀ।
ਹਾਂਜੀ।
ਪਹਿਲਾਂ ਗੁਣਾ ਦੇ ਕਰ ਲਈਏ।
ਹਾਂਜੀ।
ਕੈਲਕੂਲੇਟਰ ਤੋਂ ਤੇਜ਼ ਦੱਸਣਾ।
ਅੱਛਾ।
80 ਗੁਣਾ 80।
6400।
50 ਗੁਣਾ 25।
1250।
18 ਨਵੰਬਰ 2024 ਨੂੰ ਕਿਹੜਾ ਦਿਨ ਆਉਂਦਾ?
ਸੋਮਵਾਰ।
15 ਅਗਸਤ ਨੂੰ ਕਿਹੜਾ ਦਿਨ ਆਉਂਦਾ?
15 ਅਗਸਤ ਨੂੰ ਸ਼ਨੀਵਾਰ।
1 ਜਨਵਰੀ 2025 ਨੂੰ।
ਬੁੱਧਵਾਰ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ।
ਸਾਡੀ ਇੱਕ Daily Post channel ਦੇ ਰਾਹੀਂ ਅਪੀਲ ਵੀ ਹੈ, ਜੇ ਕੋਈ ਹੋ ਸਕਦਾ ਇਹਨਾਂ ਦੀ ਮਾਲੀ ਮਦਦ ਵੀ ਕਰ ਸਕਦਾ ਤੇ ਜ਼ਰੂਰ ਕੀਤੀ ਜਾਵੇ, ਕਿਉਂਕਿ ਬੱਚੀਆਂ ਤਿੰਨੇ ਹੀ ਨੇ ਔਰ ਥੋੜ੍ਹੀ ਜਿਹੜੀ ਜਿਸ ਬੱਚੀ ਦੇ ਨਾਲ ਅਸੀਂ ਗੱਲ ਕੀਤੀ ਹੈ ਉਹ ਥੋੜ੍ਹੀ ਮਾਈਨਰ ਮਾਈਂਡ ਵੀ ਹੈ ਔਰ ਉਸ ਦੇ ਲਈ ਖਰਚ ਵੀ ਆ ਰਿਹਾ, DMC ਦੇ ਵਿੱਚ ਇਲਾਜ ਚੱਲ ਰਿਹਾ ਇਸ ਬੱਚੀ ਦਾ। ਸਾਡੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਹੋ ਸਕਦਾ ਹੋਵੇ ਤਾਂ ਜ਼ਰੂਰ ਇਹਨਾਂ ਨਾਲ ਟੱਚ ਕਰਕੇ ਔਰ ਇਹਨਾਂ ਦੀ ਹੈਲਪ ਜ਼ਰੂਰ ਕੀਤੀ ਜਾਵੇ ਔਰ ਸਰਕਾਰ ਦੇ ਅਧਿਕਾਰੀ ਜੇ ਸਾਡੀ ਗੱਲ ਜ਼ਰੂਰ ਸੁਣਦੇ ਹੋ ਤੇ ਉਹ ਵੀ ਇਸ ਪਰਿਵਾਰ ਨੂੰ ਆ ਕੇ ਜ਼ਰੂਰ ਮਿਲਣ। ਤੁਸੀਂ ਦੇਖਦੇ ਰਹੋ Daily Post Punjab Haryana Himachal.